ਇਹ ਤਾਂ ਦੇਖੋ, ਇਹ ਤਾਂ ਕੋਈ ਨਵਾਂ ਗਰੋਹ ਹੈ ਜੀ, ਜਿਹੜਾ ਮਤਲਬ ਅਚਾਨਕ ਕਿਸੇ ਲੇਡੀਜ਼ ਨੂੰ ਪਹਿਲਾਂ ਭੇਜਦੇ ਨੇ ਕਿ ਤੁਸੀਂ ਡੋਰ ਨੌਕ ਕਰੋ ਜਾਂ ਰਿੰਗ ਵਜਾਓ, ਕੋਈ ਗੇਟ ਖੋਲ੍ਹੇ ਅਤੇ ਬਾਅਦ ਦੇ ਵਿੱਚ ਉਹ ਘਟਨਾ ਨੂੰ ਆਪਾਂ ਅੰਜਾਮ ਦਈਏ। ਸਿਰਫ ਉਹਨਾਂ ਇੱਕ ਲੇਡੀਜ਼ ਹੀ ਅੱਗੇ ਭੇਜੀ ਕਿ ਉਹ ਤੁਸੀਂ ਡੋਰ ਓਪਨ ਕਰਵਾਓ। ਕੋਈ ਉਹਨੇ ਇਸ਼ਾਰਾ ਕਰਨਾ ਸੀ ਕਿ ਮੈਂ ਗੇਟ ਖੁਲ੍ਹਾ ਲਿਆ ਜਾਂ ਕਿੱਦਾਂ ਉਹ ਕਰ ਲਿਆ, ਪਰ ਉਹ ਉਸ 'ਚ ਕਾਮਯਾਬ ਨਹੀਂ ਹੋ ਸਕੇ।
ਜੀ ਹਾਂ, ਲਾਲ ਸੂਟ ਵਾਲੀ ਇਸ ਮਹਿਲਾ ਨੂੰ ਜਰਾ ਗੌਰ ਨਾਲ ਦੇਖੋ, ਇਸ ਦੇ ਨੰਗੇ ਪੈਰ ਨੇ। ਰਾਤ ਦਾ ਸਮਾਂ, ਕਿਸੇ ਘਰ ਦੇ ਮੂਹਰੇ ਖੜ ਕੇ ਇਸ ਵੱਲੋਂ ਬਾਰ-ਬਾਰ ਘਰ ਦੀ ਘੰਟੀ ਵਜਾਈ ਜਾ ਰਹੀ ਹੈ, ਨਾਲ ਹੀ ਇੱਧਰ-ਉੱਧਰ ਦੇਖ ਰਹੀ ਹੈ। ਕਿਸੇ ਬਹਾਨੇ ਇਸ ਵੱਲੋਂ ਪਰਿਵਾਰ ਨੂੰ ਦਰਵਾਜ਼ਾ ਖੋਲ੍ਹਣ ਲਈ ਕਿਹਾ ਜਾ ਰਿਹਾ ਸੀ, ਪਰ ਇਸ ਮਹਿਲਾ ਦੀ ਮਨਸ਼ਾ ਨੂੰ ਇਹ ਪਰਿਵਾਰ ਵੀ ਪੂਰੀ ਤਰ੍ਹਾਂ ਸਮਝ ਚੁੱਕਿਆ ਸੀ, ਜਿਸ ਦੇ ਚੱਲਦੇ ਇਸ ਪਰਿਵਾਰ ਦਾ ਬਚਾਅ ਰਹਿ ਗਿਆ। ਜੀ ਹਾਂ ਜਨਾਬ, ਕਿਉਂਕਿ ਪਰਿਵਾਰ ਵੱਲੋਂ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ। ਕਾਫੀ ਸਮਾਂ ਇਸ ਮਹਿਲਾ ਵੱਲੋਂ ਗੇਟ ਖੋਲ੍ਹਣ ਦੀ ਉਡੀਕ ਜ਼ਰੂਰ ਕੀਤੀ ਗਈ ਸੀ, ਪਰ ਦਰਵਾਜ਼ਾ ਨਹੀਂ ਖੋਲ੍ਹਿਆ, ਜਿਸ ਦੇ ਚੱਲਦੇ ਇਹ ਮਹਿਲਾ ਅੱਗੇ ਲੰਘ ਗਈ ਤੇ ਇਸ ਦੇ ਅੱਗੇ ਲੰਘਦਿਆਂ ਹੀ ਇਹ ਛੋਟਾ ਹਾਥੀ ਇਸ ਦੇ ਪਿੱਛੇ ਲੰਘ ਗਿਆ। ਜਾਣਕਾਰੀ ਮੁਤਾਬਕ ਇਸ ਛੋਟੇ ਹਾਥੀ 'ਚ ਇਸ ਮਹਿਲਾ ਦੇ ਗੈਂਗ ਦੇ ਹੋਰ ਸਾਥੀ ਮੌਜੂਦ ਸਨ, ਜਿਨ੍ਹਾਂ ਵੱਲੋਂ ਇਹ ਵੱਡਾ ਕਾਂਡ ਇਸ ਪਰਿਵਾਰ ਨਾਲ ਕੀਤਾ ਜਾਣਾ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਕੋਈ ਆਮ ਮਹਿਲਾ ਨਹੀਂ, ਬਲਕਿ ਇਹਨਾਂ ਦਾ ਇੱਕ ਗੈਂਗ ਹੈ, ਜਿਨ੍ਹਾਂ ਵੱਲੋਂ ਲੁੱਟ ਦਾ ਇਹ ਨਵਾਂ ਤਰੀਕਾ ਲੱਭਿਆ ਗਿਆ ਹੈ। ਆਖਰ ਕੀ ਖਦਸ਼ੇ ਇਹਨਾਂ ਪਿੰਡ ਦੇ ਲੋਕਾਂ ਵੱਲੋਂ ਇਸ ਪਰਿਵਾਰ ਵੱਲੋਂ ਜਤਾਏ ਜਾ ਰਹੇ ਨੇ, ਇਹ ਤੁਸੀਂ ਇਹਨਾਂ ਦੇ ਮੂੰਹੋਂ ਹੀ ਸੁਣ ਲਓ।
ਇਹ ਤਾਂ ਦੇਖੋ, ਇਹ ਤਾਂ ਕੋਈ ਨਵਾਂ ਗਰੋਹ ਹੈ ਜੀ, ਜਿਹੜਾ ਮਤਲਬ ਅਚਾਨਕ ਕਿਸੇ ਲੇਡੀਜ਼ ਨੂੰ ਪਹਿਲਾਂ ਭੇਜਦੇ ਨੇ ਕਿ ਤੁਸੀਂ ਡੋਰ ਨੌਕ ਕਰੋ ਜਾਂ ਰਿੰਗ ਵਜਾਓ, ਕੋਈ ਗੇਟ ਖੋਲ੍ਹੇ ਅਤੇ ਬਾਅਦ ਦੇ ਵਿੱਚ ਉਹ ਘਟਨਾ ਨੂੰ ਆਪਾਂ ਅੰਜਾਮ ਦਈਏ। ਬਾਕੀ ਉਹ ਜਿੰਨੇ ਬੰਦੇ ਸੀਗੇ ਉਹ ਰਹੇ ਵੀ ਪਿੱਛੇ, ਸਿਰਫ ਉਹਨਾਂ ਇੱਕ ਲੇਡੀਜ਼ ਹੀ ਅੱਗੇ ਭੇਜੀ ਕਿ ਉਹ ਤੁਸੀਂ ਡੋਰ ਓਪਨ ਕਰਵਾਓ, ਔਰ ਉਹ ਪਲਾਸੌਰ ਵਾਲੀ ਸਾਈਡ ਉਹਨਾਂ ਨੇ ਗੱਡੀ ਆਪਣੀ, ਜਿਹੜਾ ਉਹ ਛੋਟਾ ਹਾਥੀ ਸੀਗਾ, ਉਹ ਸਾਈਡ 'ਤੇ ਰੋਕਿਆ ਹੋਇਆ ਸੀ। ਕਿਉਂ ਜਦੋਂ ਬਾਅਦ ਦੇ ਵਿੱਚ ਅਸੀਂ ਕੈਮਰਾ ਚੈੱਕ ਕਰਿਆ, ਪਲੇਬੈਕ ਦੇ ਵਿੱਚ ਨਿਕਲਿਆ, ਉਹ ਲੇਡੀਜ਼ ਦੇਖ ਵੀ ਪਲਾਸੌਰ ਵਾਲ ਵਾਲੀ ਸਾਈਡ ਨੂੰ ਰਹੀ ਸੀ, ਕੋਈ ਉਹਨੇ ਇਸ਼ਾਰਾ ਕਰਨਾ ਸੀ ਕਿ ਮੈਂ ਗੇਟ ਖੁਲ੍ਹਾ ਲਿਆ ਜਾਂ ਕਿੱਦਾਂ ਉਹ ਕਰ ਲਿਆ, ਪਰ ਉਹ ਉਸ 'ਚ ਕਾਮਯਾਬ ਨਹੀਂ ਹੋ ਸਕੇ। ਇਹ ਪਰਿਵਾਰ ਦੀ ਚੌਕਸੀ ਦੇ ਕਾਰਨ ਇਹ ਘਟਨਾ ਹੋਣ ਤੋਂ ਬਚ ਗਈ,
ਪਰਿਵਾਰ ਕੈਮਰੇ 'ਚ ਦੇਖ ਲਿਆ ਤਾਂ ਬਚਤ ਰਹਿ ਗਈ।
ਤਾਂ ਕਰਕੇ ਬਚਤ ਰਹਿ ਗਈ। ਹਾਂਜੀ।
ਹੋਰ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਇਸ ਤਰ੍ਹਾਂ ਦੀਆਂ ਘਟਨਾ ਵਾਪਰ ਰਹੀਆਂ ਨੇ, ਗਰੋਹ ਇਸ ਤਰ੍ਹਾਂ ਸਰਗਰਮ ਹੋ ਰਹੇ ਨੇ?
ਹੋਰ ਤਾਂ ਇਹੀ ਹੈ ਜੀ, ਇੱਕ ਤਾਂ ਬੇਵਕਤ ਅਗਰ ਕੋਈ ਗੇਟ ਤੁਹਾਡਾ ਨੌਕ ਕਰਦਾ ਤਾਂ ਧਿਆਨ ਨਾਲ ਖੋਲ੍ਹੋ।
ਇਹ ਹੈਰਾਨ ਕਰਦਾ ਮਾਮਲਾ ਇਹ ਹੈਰਾਨ ਕਰਦਾ ਮਾਮਲਾ ਇਹ ਤਸਵੀਰਾਂ ਸੰਗਰੂਰ ਦੇ ਪਿੰਡ ਭੱਦਲਵੜ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਸ ਮਹਿਲਾ ਨੂੰ ਲੈ ਕੇ ਇਹ ਪਰਿਵਾਰ, ਇਹ ਲੋਕ ਸਹਿਮੇ ਹੋਏ ਨੇ। ਇਹਨਾਂ ਲੋਕਾਂ ਵੱਲੋਂ ਹੋਰ ਲੋਕਾਂ ਨੂੰ ਵੀ ਅਜਿਹੇ ਲੋਕਾਂ ਤੋਂ ਬਚ ਕੇ ਰਹਿਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ।
ਪਰਿਵਾਰ ਦੇ ਮੈਂ ਸੀ ਜੀ, ਮੇਰੇ ਮਿਸਿਸ ਸੀਗੇ ਅਤੇ ਮਾਤਾ ਸੀਗੇ ਜੀ, ਮੇਰਾ ਬੇਟਾ ਸੀ, ਪੜ੍ਹ ਰਿਹਾ ਸੀ। ਅਤੇ ਰਾਤ ਦੇ ਤਕਰੀਬਨ ਸਾਢੇ ਦਸ, ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ ਜੀ। ਅਤੇ ਰਾਤ ਨੂੰ ਸਾਡੇ ਗੇਟ ਅੱਗੇ ਡੋਰਬੈਲ ਵੱਜੀ ਜੀ, ਆ ਕੇ ਇੱਕ ਅਣਪਛਾਤੇ ਲੇਡੀ ਆਏ ਅਤੇ ਉਹਨਾਂ ਨੇ ਪਲਾਸੌਰ ਸਾਈਡ ਤੋਂ ਆਏ ਨੇ ਜੀ। ਆ ਕੇ ਬੈਲ ਵਜਾ ਕੇ ਅਤੇ ਖੜ੍ਹੇ ਰਹੇ, ਅਸੀਂ ਗੇਟ ਨਹੀਂ ਖੋਲ੍ਹਿਆ ਜੀ। ਸੀ ਸੀ ਟੀ ਦੀ ਮਦਦ ਦੇ ਨਾਲ ਸਾਡਾ ਬਚਾਅ ਰਹਿ ਗਿਆ ਪਰਿਵਾਰ ਦਾ। ਜੇ ਅਸੀਂ ਸੀ ਸੀ ਟੀ ਨਾ ਹੁੰਦਾ ਤਾਂ ਹੋ ਸਕਦਾ ਸਾਡੇ ਪਰਿਵਾਰ ਦਾ ਨੁਕਸਾਨ ਵੀ ਹੋ ਸਕਦਾ ਸੀ। ਅਤੇ ਉਦੋਂ ਬਾਅਦ ਦੇ ਵਿੱਚ ਉਹ ਇੱਥੋਂ ਅੱਗੇ ਚਲੇ ਗਏ ਸਾਡੇ ਪਿੰਡ ਦੀ ਫਿਰਨੀ ਦੇ ਵੱਲ। ਅੱਗੇ ਉੱਥੋਂ ਫਿਰਨੀ ਦੇ ਵਿੱਚੋਂ ਵਾਪਸ ਆਏ ਨੇਗੇ ਮੁੜ ਕੇ, ਉਦੋਂ ਬਾਅਦ ਦੇ ਵਿੱਚ ਭੋਜੋਵਾਲ ਵੱਲ ਚਲੇ ਗਏ ਨੇ ਜੀ। ਗੇਟ ਅੱਗੇ ਜੀ ਉਹ ਦੋ ਢਾਈ ਮਿੰਟ ਰੁਕੇ ਰਹੇ ਨੇ ਜੀ।
ਕਿਵੇਂ ਗੇੜੇ ਲਾਉਂਦੇ ਰਹੇ ਇੱਧਰ ਉੱਧਰ?
ਹਾਂਜੀ, ਇੱਧਰ ਉੱਧਰ ਘੁੰਮਦੇ ਰਹੇ ਇੱਥੇ ਅਤੇ ਉਦੋਂ ਬਾਅਦ 'ਚ ਫਿਰ ਅੱਗੇ ਚਲੇ ਗਏ ਸੀਗੇ ਜੀ ਉਹ।
ਉਹਨੂੰ ਦੇਖ ਕੇ ਕਿਵੇਂ ਲੱਗਿਆ ਫਿਰ ਤੁਹਾਨੂੰ ਅੰਦਰ?
ਸਾਨੂੰ ਅੰਦਰ ਡਰ ਦਾ ਮਾਹੌਲ ਰਿਹਾ ਜੀ।
ਲੋਕਾਂ ਦੇ ਘਰੇ ਰਾਤ ਨੂੰ ਆਉਂਦੇ ਆ ਜਦੋਂ ਲੋਕ ਸੌਂ ਜਾਂਦੇ ਨੇ, ਅਚਨਚੇਤ ਆ ਕੇ ਬੈਲ ਮਾਰਦੇ ਆ ਜਾਂ ਇਹ ਬੈਲ ਮਤਲਬ ਤੁਹਾਡੇ ਗੇਟ ਖੜਕਾਉਂਦੇ ਆ। ਉਸ ਤੋਂ ਬਾਅਦ ਫਿਰ ਇਹ ਮਤਲਬ ਤੁਹਾਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਦੇ ਨਾਲ ਲੜਕੀਆਂ ਵੀ ਨਾਲ ਨੇ ਅਤੇ ਬੰਦੇ ਵੀ ਨੇ, ਇੱਕ ਗਰੋਹ ਆ ਜੋ। ਇਸ ਕਰਕੇ ਤੁਹਾਨੂੰ ਮਤਲਬ ਖਾਸ ਕਰ ਬਾਹਰ ਘਰ ਵਾਲਿਆਂ ਨੂੰ ਮਤਲਬ ਜੀ ਸੁਤੇਤ ਸੁਚੇਤ ਰਹਿਣ ਦੀ ਲੋੜ ਆ, ਤਾਂ ਕਿ ਕੋਈ ਅਜਿਹੀ ਗੱਲ ਨਾ ਹੋਵੇ ਵੀ ਜਿਸ ਨਾਲ ਤੁਹਾਡਾ ਕੋਈ ਨੁਕਸਾਨ ਹੋਵੇ, ਜਾਨੀ ਜਾਂ ਮਾਲੀ ਨੁਕਸਾਨ ਹੋਵੇ।
ਇਸ ਮਾਮਲੇ ਨੂੰ ਇਸ ਪਰਿਵਾਰ ਵੱਲੋਂ ਪੁਲਿਸ ਦੇ ਧਿਆਨ 'ਚ ਵੀ ਲਿਆਂਦਾ ਗਿਆ ਹੈ। ਆਖਰ ਪੁਲਿਸ ਦਾ ਮਾਮਲੇ ਨੂੰ ਲੈ ਕੇ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਹਾਂਜੀ, ਮਸਲਾ ਇਹ ਹੈ ਜੀ, ਆਪਣੇ ਅ, ਸ਼੍ਰੀ ਨਵਦੀਪ ਸਿੰਘ ਜੀ ਨੇ ਭਦਲਵੜ ਪਿੰਡ ਦੇ, ਉਹਨਾਂ ਨੇ ਦਰਖਾਸਤ ਦਿੱਤੀ ਹੈ ਸਾਡੀ ਚੌਂਕੀ ਭਲਵਾਨ 'ਚ ਵੀ ਅ, ਬਾਈ ਸਤੰਬਰ ਦੀ ਰਾਤ ਨੂੰ ਸਾਢੇ ਗਿਆਰਾਂ ਵਜੇ ਤਕਰੀਬਨ ਇੱਕ ਲੇਡੀ ਜਿਹੜੀ ਆਉਂਦੀ ਹੈ ਤੇ ਉਹਨਾਂ ਦਾ ਡੋਰ ਬੈਲ ਖੜਕਾਉਂਦੀ ਹੈ ਤੇ ਉਸ ਤੋਂ ਬਾਅਦ ਉੱਥੋਂ ਚਲੀ ਜਾਂਦੀ ਹੈ। ਤੇ ਇਹ ਜਿਹੜਾ ਪੂਰਾ ਮਾਮਲਾ ਹੈ ਜੀ, ਇਹਦੇ ਵਿੱਚ ਅਸੀਂ ਸਾਰੀ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ। ਉਹਨਾਂ ਦੀ ਕੰਪਲੇਂਟ ਨੂੰ ਬੜੀ ਡੂੰਘਾਈ ਨਾਲ ਅਸੀਂ ਅ, ਪੜਤਾਲ ਕਰਦੇ ਹੋਏ ਇਹ ਕਿਸ ਵਜ੍ਹਾ ਤੋਂ ਉੱਥੇ ਆਏ, ਇਹ ਕਿਹੜੇ ਬੰਦੇ ਨੇ, ਤੇ ਉਹਨਾਂ ਦੀ ਅ, ਪੜਤਾਲ ਅਸੀਂ ਕਰ ਰਹੇ ਹਾਂ। ਜੋ ਵੀ ਇਸ ਕੇਸ 'ਚ ਸਾਹਮਣੇ ਆਊਗੀ ਚੀਜ਼, ਉਹ ਤੁਹਾਡੇ ਸਾਰਿਆਂ ਸਾਹਮਣੇ ਲਿਆਂਦੀ ਜਾਊਗੀ।
ਇਸ ਪਰਿਵਾਰ ਵੱਲੋਂ, ਇਹਨਾਂ ਪਿੰਡ ਵਾਸੀਆਂ ਵੱਲੋਂ ਆਮ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਤਾਂ ਕਿ ਮਾੜੇ ਲੋਕਾਂ ਤੋਂ ਬਚਿਆ ਜਾ ਸਕੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਸ ਮਹਿਲਾ ਤੱਕ ਪਹੁੰਚਦੀ ਹੈ ਤੇ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।